ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਸਿਖਲਾਈ ਕੈਂਪ ਸੱਤ ਜੂਨ ਤੋਂ ਸ਼ੁਰੂ ਹੋਇਆ, ਜੋ ਕਿ ਤੀਹ ਜੂਨ ਤੱਕ ਚੱਲਣਾ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਖਾਲਸਾ ਰਜਿਸਟਰੇਟ ਅਤੇ ਅਖੰਡ ਜਥੇ ਦੇ ਸਹਿਯੋਗ ਨਾਲ ਇਹ ਕੈਂਪ ਚੱਲ ਰਿਹਾ ਜੀ। ਚਾਰ ਸੈਂਟਰ ਬਣੇ ਹੋਏ ਨੇ, ਦੋ ਫਗਵਾੜੇ, ਇੱਕ ਰਾਣੀਪੁਰ, ਤੀਜਾ ਜਗਦੀਸ਼ਪੁਰ। ਇਸ ਵੇਲੇ ਜਗਦੀਸ਼ਪੁਰ ਵਿਖੇ ਕੈਂਪ ਚੱਲ ਰਿਹਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਖਾਂ ਬੰਦ ਸਾਰੇ ਕਰ ਲਓ ਆਪਣੀਆਂ ਅੱਖਾਂ, ਸਾਰੇ ਅੱਖਾਂ ਬੰਦ ਕਰਕੇ ਮਨ ਇੱਕ ਮਨ ਚਿੱਤ ਲਾ ਕੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਹਾਂ ਖੜੀਆਂ ਕਰੋ, ਕਿਹੜੇ ਕਿਹੜੇ ਪੜ੍ਹਦੇ ਘਰ ਜਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਤੁਹਾਨੂੰ ਪਿਛਲਾ ਸਵਾਲ ਜਿਹੜਾ ਕੱਲ੍ਹ ਹੀ ਆਪਾਂ ਪੜ੍ਹਿਆ, ਪੁੱਛਿਆ ਕਿਸੇ ਨੇ? ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਇੱਕ
ਇੱਕ ਵਾਰੀ ਪੰਜ ਪਿਆਰੇ ਨਾਲ ਹੋਰ ਸੰਗਤ ਨਾਲ ਦਰਿਆ ਦੇ ਕੰਢੇ ਕੰਢੇ ਜਾ ਰਹੇ ਭਾਈ ਨੰਦ ਲਾਲ ਜੀ ਨਾਲ ਘੋੜੇ ਤੇ ਸਵਾਰ ਸੰਗਤਾਂ। ਸਾਰੇ ਸੁਣ ਰਹੇ ਹੋ? ਸਾਰੇ ਹਾਮੀ ਭਰੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਆਂ ਵਾਲੇ ਘੋੜੇ ਤੇ ਸਵਾਰ ਹੋ ਕਰਕੇ
ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਦੇ ਨਾਮ ਦਾ ਪਤਾ ਕਿਸੇ ਨੂੰ? ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਿਤਾ ਜੀ ਦਾ
ਹਰਗੋਬਿੰਦ ਸਾਹਿਬ।
ਪਤਾ ਲੱਗ ਗਿਆ ਸਾਰਿਆਂ ਨੂੰ? ਹੁਣ ਇੱਕ ਹੀ ਵਾਰ, ਇੱਕ ਵਾਰ ਚ ਬੋਲੋ। ਗੁਰੂ ਸਭ ਤੋਂ ਛੋਟੇ ਸੁਪੁੱਤਰ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ। ਆਓ ਆਪਾਂ ਉਹਨਾਂ ਦੇ ਜੀਵਨ ਤੇ।
ਤੁਸੀਂ ਸੁੱਟਿਆ ਤੇ ਦਰਿਆ ਵਿੱਚ ਡੁੱਬ ਗਿਆ। ਗੁਰੂ ਸਾਹਿਬ ਮੁਸਕਰਾਏ। ਧਿਆਨ ਦੇਣਾ ਸਾਰੇ, ਮੈਂ ਹੁਣ ਪੁੱਛ ਲੈਣਾ ਵਿੱਚੋਂ ਤੁਹਾਨੂੰ। ਗੁਰੂ ਸਾਹਿਬ ਮੁਸਕਰਾਏ, ਅੱਗੇ ਤੁਰ ਪਏ। ਅੱਗੇ ਜਾ ਕੇ ਇੱਕ ਪੱਥਰ ਹੋਰ ਹੱਥ 'ਚ ਫੜਿਆ ਤੇ ਦਰਿਆ ਵਿੱਚ ਸੁੱਟ ਦਿੱਤਾ ਤੇ ਮੁਸਕਰਾਏ। ਭਾਈ ਨੰਦ ਲਾਲ ਜੀ ਵੱਲ ਵੇਖ ਰਹੇ ਨੇ, ਮੁਸਕਰਾ ਕੇ ਪੁੱਛਣ ਲੱਗੇ, ਕੀ ਸਮਝ ਆਇਆ? ਕੀ ਕਹਿਣ ਲੱਗੇ? ਨਾ ਸਿੱਖ ਕਹਾਵੇ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਤੇ ਜਿਹੜਾ ਰਹਿਤ ਮਰਿਆਦਾ ਨਹੀਂ ਰੱਖਦਾ, ਸੱਚੇ ਪਾਤਸ਼ਾਹ ਕਹਿੰਦੇ ਦਰ ਦਰ ਦੇ ਧੱਕੇ ਖਾਂਦਾ ਹੈ, ਉਹ ਦਰ ਦਰ ਧੋਖਾ ਖਾਂਦਾ ਹੈ। ਜਿਹੜਾ ਗੁਰੂ ਤੇ
ਹੱਥ ਰੱਖੋ ਮਾੜਾ। ਗੱਤਕੇ ਦੀ ਸਿਖਲਾਈ ਜੋ ਇਸ ਦਾ ਬੇਸ ਚਾਰ ਪੈਰ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਆ।
ਪਤਾ ਲੱਗਿਆ ਬਈ? ਹੱਥ ਖੜਾ ਕਰਕੇ ਦੱਸੋ, ਇਹ ਕੀ ਚੱਲਦੇ ਪਏ ਆਪਾਂ? ਗੱਤਕੇ ਦੀ ਪੋਜੀਸ਼ਨ ਕਿਹੜੀ ਖੜਨ ਦੀ? ਦੱਸੋ, ਇਹ ਪੋਜੀਸ਼ਨ ਕਿਹੜਾ ਪੈਰ ਅੱਗੇ ਚਾਹੀਦਾ? ਹਾਂ, ਆ ਜਿਹੜੇ ਦੱਸਦੇ ਪਏ।
ਕਲਾਸ ਦੀ ਸਮਾਪਤੀ ਤੋਂ ਬਾਅਦ ਬੱਚਿਆਂ ਨੂੰ ਕੜ੍ਹੀ ਚੌਲ ਤੇ ਪ੍ਰਸ਼ਾਦਾ ਛਕਾਇਆ ਜਾ ਰਿਹਾ ਜੀ। ਦੁਮਾਲਾ ਦਸਤਾਰ ਦੀ ਬੱਚਿਆਂ ਨੂੰ ਸਿਖਲਾਈ ਦਿੱਤੀ ਜਾ ਰਹੀ ਆ।